ਹਾਂਜੀ ਦੋਸਤੋ, ਅੱਜ ਅਸੀਂ ਬਣਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ। ਸਾਰਿਆਂ ਤੋਂ ਪਹਿਲਾਂ ਆਪਾਂ ਅਲਸੀ ਭੁੰਨ ਲਈ। ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਡਰਾਈ ਫਰੂਟ ਜਿਹੜੇ ਵੀ ਤੁਸੀਂ ਪਾਉਣੇ ਚਾਹੁੰਦੇ ਹੋ ਤਾਂ ਉਹ ਪਾ ਸਕਦੇ ਹੋ। ਅਸੀਂ ਅਖਰੋਟ, ਬਦਾਮ, ਕਾਜੂ, ਮਖਾਣੇ, ਕਚੀਰਾ ਗੂੰਦ ਤੇ ਪਿਸਤਾ ਤੇ ਨਾਰੀਅਲ ਤੇ ਮਗਜ ਤੇ ਇੱਕ ਦੋ ਚੀਜ਼ਾਂ ਹੋਰ, ਜਿੱਦਾਂ ਇਲਾਇਚੀ ਪਾਊਡਰ, ਸੌਂਫ, ਸਾਰਾ ਕੁਝ ਇਦਾਂ ਅਸੀਂ ਪਾ ਸਕਦੇ ਹਾਂ, ਠੀਕ ਹੈ। ਤੇ ਦੇਖਦੇ ਹਾਂ, ਇੱਥੋਂ ਅਸੀਂ ਅੱਜ ਦੇਸੀ ਘੀ ਵੀ ਲੈ ਕੇ ਆਏ ਸੀ, ਅਮੁਲ, ਇੱਥੋਂ ਮਿਲ ਜਾਂਦਾ ਯੂਕੇ 'ਚ ਵੀ। ਤੇ ਦੇਖਦੇ ਹਾਂ, ਅੱਜ ਪਹਿਲੀ ਵਾਰੀ ਟਰਾਈ ਕਰ ਰਹੀ ਹੈ ਇਹ, ਕਿਹੋ ਜਿਹੀਆਂ ਬਣਦੀਆਂ ਨੇ। ਪੂਰਾ ਬਲੌਗ ਜ਼ਰੂਰ ਦੇਖਿਓ ਤੇ ਵੀਡੀਓ ਕਿਵੇਂ ਲੱਗੂਗੀ ਸਾਨੂੰ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸਿਓ। ਤੇ ਅੱਜ ਬਾਹਰ ਵੀ ਮੌਸਮ ਰੱਬ ਨੇ ਬਹੁਤ ਸੋਹਣਾ ਬਣਾ ਰੱਖਿਆ, ਧੁੱਪ ਨਿਕਲੀ ਹੋਈ ਹੈ, ਆ ਥੋੜਾ ਜਿਹਾ ਬੱਦਲ ਵੀ ਹੈ, ਪਰ ਅੱਜ ਸਵੇਰ ਦਾ ਥੋੜਾ ਜਿਹਾ ਮੌਸਮ ਵਧੀਆ ਹੈ। ਤੇ ਆਹ ਦੇਖੋ ਬਿੱਲਾ ਚਿੱਟੇ ਰੰਗ ਦਾ। ਮੌਸਮ ਵੀ ਥੋੜਾ ਜਿਹਾ ਖੁੱਲ ਗਿਆ। ਕਦੇ ਕਦੇ ਇੱਥੇ ਧੁੱਪ ਨਿਕਲਦੀ ਹੈ, ਨਹੀਂ ਤਾਂ ਪਹਿਲਾਂ ਵਾਲੇ ਬਲੌਗ 'ਚ ਮੈਂ ਦਿਖਾਇਆ ਸੀ ਤੁਹਾਨੂੰ, ਸਵੇਰੇ ਸਵੇਰੇ ਬਾਰਿਸ਼ ਹੋ ਕੇ ਹਟੀ ਸੀ ਤੇ ਧੁੱਪ ਵੀ ਨਹੀਂ ਸੀ ਬਿਲਕੁਲ। ਯੂਕੇ 'ਚ ਠੰਡ ਜ਼ਿਆਦਾ ਹੋਣ ਦੇ ਕਰਕੇ ਨਾ, ਅਸੀਂ ਕਿਉਂਕਿ ਕੰਮ ਵੀ ਠੰਡ 'ਚ ਕਰਦੇ ਹਾਂ, ਤਾਂ ਕਰਕੇ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ, ਇੱਥੇ ਖਾਣੀਆਂ ਚਾਹੀਦੀਆਂ ਨੇ ਗਰਮ ਚੀਜ਼ਾਂ। ਫਿਰ ਉਸ ਤੋਂ ਬਾਅਦ ਕੱਲੇ ਕੱਲੀ ਚੀਜ਼ ਨੂੰ ਗ੍ਰਾਈਂਡ ਕੀਤਾ ਅਸੀਂ ਨੇ ਤੇ ਫਿਰ ਇਹਦੇ ਵਿੱਚ ਸਾਰਾ ਕੁਝ ਅਸੀਂ ਮਿਕਸ ਕਰੀ ਜਾਵਾਂਗੇ ਗ੍ਰਾਈਂਡ ਕਰਨ ਤੋਂ ਬਾਅਦ। ਇਹਦੇ 'ਚ ਇਹਦੇ 'ਚ ਅਸੀਂ ਸਾਰਾ ਕੁਝ ਮਿਕਸ ਕਰ ਲਿਆ। ਇਹਦੇ 'ਚ ਕੋਈ ਆਟਾ ਨਹੀਂ ਪਾਇਆ, ਕੁਝ ਨਹੀਂ ਪਾਇਆ। ਇਹਦੇ 'ਚ ਸਿਰਫ ਡਰਾਈ ਫਰੂਟ ਤੇ ਅਲਸੀ ਹੈ ਤੇ ਸੌਂਫ ਪਾਈ ਹੈ, ਕਚੀਰਾ ਗੂੰਦ, ਬਦਾਮ, ਕਾਜੂ, ਕਿਸ਼ਮਿਸ਼, ਪਿਸਤਾ ਤੇ ਅਖਰੋਟ, ਇੱਕ ਦੋ ਚੀਜ਼ਾਂ ਹੋਰ ਪਾਈਆਂ ਨੇ। ਉਹ ਤੁਸੀਂ ਹੋਰ ਵੀ ਪਾ ਸਕਦੇ ਹੋ ਜਿੰਨੀਆਂ ਚੀਜ਼ਾਂ ਦੀ ਤੁਹਾਨੂੰ ਲੋੜ ਹੈ। ਤੇ ਹੁਣ ਇਹਦੇ 'ਚ ਇਹ ਦੇਸੀ ਘਿਓ ਤੇ ਸ਼ੱਕਰ ਨੂੰ ਮਿਕਸ ਕਰਕੇ ਫਿਰ ਅਸੀਂ ਉਹਦੇ 'ਚ ਪਾ ਦਾਂਗੇ। ਉਹ ਤੁਹਾਨੂੰ ਮੈਂ ਦਿਖਾਉਣਾ ਵੀਡੀਓ 'ਚ। ਪਹਿਲਾਂ ਇਹਦੇ 'ਚ ਦੇਸੀ ਘਿਓ ਪਾ ਲਓ, ਕੋਈ ਵੀ ਘਿਓ ਪਾ ਸਕਦੇ ਹੋ। ਉਸ ਤੋਂ ਬਾਅਦ ਤੇ ਸ਼ੱਕਰ ਮਿਕਸ ਕਰ ਦਿਓ। ਗੁੜ ਵੀ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਕੁਝ ਵੀ ਪਾ ਸਕਦੇ ਹੋ। ਬਾਅਦ ਇਹਦੇ ਵਿੱਚ ਸਾਰਾ ਕੁਝ ਆਪਾਂ ਘੀ, ਸ਼ੱਕਰ ਜੋ ਵੀ ਮਿਲਾਇਆ ਸੀ ਉਹ ਮਿਕਸ ਕਰਤਾ ਤੇ ਹੁਣ ਇਹਦੀਆਂ ਪਿੰਨੀਆਂ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਆਪਣੀਆਂ ਪਿੰਨੀਆਂ ਬਣਨੀਆਂ ਰੈਡੀ ਹੋ ਗਈਆਂ ਨੇ, ਦੇਖੋ। ਬਾਕੀ ਹੋਰ ਬਣ ਜਾਂਦਾ ਸਾ ਕਾਫੀ ਸਾਰੀਆਂ, ਫਿਰ ਤੁਹਾਨੂੰ ਦਿਖਾਊਂਗਾ ਚੰਗੀ ਤਰ੍ਹਾਂ। ਜੇ ਤੁਹਾਨੂੰ ਇਹਦੀ ਰੈਸਿਪੀ ਚਾਹੀਦੀ ਹੋਈ ਤਾਂ ਤੁਸੀਂ ਮੈਨੂੰ ਮੈਸੇਜ ਜਾਂ ਕਮੈਂਟ ਕਰ ਸਕਦੇ ਹੋ ਤੇ ਖਾ ਕੇ ਵੀ ਦੇਖਾਂਗੇ ਕਿਹੋ ਜਿਹੀਆਂ ਬਣੀਆਂ ਨੇ। ਫਸਟ ਟਾਈਮ ਅਸੀਂ ਇੱਥੇ ਆ ਕੇ ਟਰਾਈ ਕੀਤੀਆਂ ਨੇ, ਵੈਸੇ ਵੀ ਬਣਾਉਂਦੀ ਰਹਿੰਦੀ ਹੈ, ਇੱਥੇ ਆ ਕੇ ਪਹਿਲੀ ਵਾਰੀ ਕੀਤੀਆਂ ਨੇ। ਠੰਡ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ, ਤਾਂ ਕਰਕੇ ਸਾਨੂੰ ਇੱਥੇ ਕਿਸੇ ਨੇ ਕਿਹਾ ਕਿ ਇਹ ਬਹੁਤ ਜ਼ਰੂਰੀ ਨੇ ਇੱਥੇ ਖਾਣੀਆਂ, ਤਾਂ ਹੀ ਆਪਾਂ ਕੰਮ ਕਰ ਸਕਦੇ ਹਾਂ, ਆਪਣੀ ਸਿਹਤ ਦਾ ਧਿਆਨ ਤਾਂ ਹੀ ਰੱਖ ਸਕਦੇ ਹਾਂ ਜੇ ਕੁਛ ਇਹੋ ਜਿਹਾ ਖਾਵਾਂਗੇ ਤਾਂ। ਆਪਣੀਆਂ ਪਿੰਨੀਆਂ ਬਣ ਕੇ ਰੈਡੀ ਹੋ ਗਈਆਂ ਨੇ, ਦੇਖੋ ਤੁਸੀਂ ਕਿਹੋ ਜਿਹੀਆਂ ਲੱਗਦੀਆਂ ਨੇ। ਖਾਣ 'ਚ ਤਾਂ ਬੜੀਆਂ ਸਵਾਦ ਨੇ। ਬਹੁਤ ਸਾਡੀ ਮਿਹਨਤ ਲੱਗੀ ਅੱਜ ਬਣਾਉਣ ਤੇ।
ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਫੋਲੋ ਵੀ ਕਰ ਲਿਓ ਯਾਰ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਬਾਏ ਬਾਏ।